ਇੰਨੀ ਗਰਮੀ, ਤਾਪਮਾਨ ਇੰਨਾ ਵੱਧ ਗਿਆ, ਆਪਾਂ ਇੱਕ ਕੂਲਰ ਨਾ ਲੈ ਕੇ ਆਈਏ ਹੁਣ।
ਕੂਲਰ ਕੀ, ਪੱਖਾ ਕੂਲਰ ਵਰਗਾ ਹੀ ਹੈਗਾ, ਬਰਫ਼ ਪਾ ਕੇ ਤੇ ਟਾਈਮ ਪਾਸ ਕਰ ਲੈਨੇ ਆ। ਤਾਪਮਾਨ ਤਾਂ ਬਹੁਤ ਜ਼ਿਆਦਾ ਹੈ, ਤਾਂ ਮੈਨੂੰ ਹੀ ਪਤਾ ਹੈ। ਲੋਕਾਂ ਦਰਖਤ ਵੀ ਕੱਟਦੇ ਨਹੀਂ ਤਾਂ ਬੰਦਾ ਚੱਲ ਦਰਖਤ ਥੱਲੇ ਜਾ ਕੇ ਪੈ ਜਾਂਦਾ, ਦਰਖਤ ਵੀ ਨਹੀਂ ਹੋਣੇ। ਚੱਲ ਜਾਣਾ ਮੈਂ ਪਤਾ ਜਾਣਾ।
ਕੂਲਰ ਦਾ ਪਤਾ ਕਰਕੇ ਆ ਜਾਂ ਪਤਾ ਕਰ। ਕੂਲਰ ਨਾਲ ਭੇਜਿਆ ਸੀ ਤੇ ਇਹ ਕੀ ਬੱਚਾ ਲੈ ਕੇ ਆ ਗਿਆ?
ਇਹ ਟੁੱਲੂ ਪੰਪ ਹੈ, ਟੁੱਲੂ ਪੰਪ।
ਟੁੱਲੂ ਪੰਪ ਉਹ ਕਿਵੇਂ?
ਮੈਂ ਤੈਨੂੰ ਆਪੇ ਪਤਾ ਲੱਗ ਜਾਸੀ, ਇਹ ਠੰਡੀ ਹਵਾ ਦੇਵੇਗਾ, ਨਾਲੇ ਬਹੁਤ ਸਸਤਾ ਹੈਗਾ। ਲੋਕਾਂ ਨੂੰ ਬਹੁਤ ਜ਼ਿਆਦਾ, ਤੈਨੂੰ ਆਪੇ ਪਤਾ ਲੱਗ ਜਾਸੀ ਇਹਦਾ।
ਸਸਤਾ ਉਹ ਕਿਵੇਂ? ਸਸਤਾ ਕਿਵੇਂ?
ਲੋਕੀ ਪੱਚੀ ਚਲਾਉਂਦਾ, ਉਹ ਵੀਹ ਚਲਾਉਂਦਾ, ਆਪਾਂ ਇਹਨੂੰ ਪੱਚੀ ਦੇਵਾਂਗੇ। ਵੇਖੀ ਤੂੰ ਆਪੇ ਸੌਂ ਜਾ, ਜਿਵੇਂ ਮਰਜ਼ੀ ਐ ਚੱਲੇਗਾ। ਟੁੱਲੂ ਪੰਪ ਹੈ। ਚੱਲ ਹੋ ਜਾ ਬੇਟਾ ਸ਼ੁਰੂ ਤੇ ਦੇ ਠੰਡੀ ਹਵਾ। ਪੱਖਾ ਚਲਾ ਦੇਣਾ ਮੈਂ। ਚਲਾ, ਇੱਧਰ ਹੀ ਮਾੜਾ ਮਾੜਾ ਮਾਰੀ ਜਾਣਾ, ਇੱਧਰ ਵੀ ਹਵਾ। ਹਾਂ ਹਾਂ ਹਾਂ, ਕਿੰਨੀ ਠੰਡੀ ਹਵਾ ਆ ਰਹੀ ਹੈ। ਆਹ ਤਾਂ ਬੜਾ ਵਧੀਆ ਯਾਰ। ਆਹ ਤਾਂ ਵੱਡੇ ਵੱਡੇ ਕਰਾਸ ਸੀ ਸੀਗੇ। ਬਹੁਤ ਠੰਡੀ ਹਵਾ ਆ ਰਹੀ ਹੈ। ਵਾਹ ਵੀ, ਸ਼ਾਬਾਸ਼।
ਗਰਮੀ ਕਿੰਨੀ, ਇੰਨੀ ਗਰਮੀ, Hay Grmi.
ਓ
ਤੇਰਾ ਟੁੱਲੂ ਪੰਪ ਕਿੱਧਰ ਗਿਆ?
ਟੁੱਲੂ ਪੰਪ, ਉਹ ਤੇਰਾ ਭਾਵੇ ਤਾਂ ਸੁੱਤਾ ਪਿਆ ਆਪ ਹੀ। ਇਹ ਇਹ ਤਾਂ ਜਵਾਕ ਸੀ ਯਾਰ, ਇਹਨੇ ਤਾਂ ਸੌਣਾ ਹੀ ਹੈ। ਟੁੱਲੂ ਪੰਪ ਵਿਚਾਰਾ ਕਾਹਦਾ ਟੁੱਲੂ ਪੰਪ, ਐਵੇਂ ਟੁੱਲੂ ਪੰਪ। ਕੰਜਰ ਉਂਝ ਸੌਂਦਾ ਸੌਂ ਜਾਂਦਾ, ਪੱਖਾ ਹੀ ਬੰਦ ਕਰ ਦਿੱਤਾ ਸੀ। ਬੜਾ ਚਲਾਕ ਹੈਗਾ, ਜਾਣ ਤੇ ਕਰਦਾ ਪਿਆ ਬਹੁਤ।
ਇਹ ਟੁੱਲੂ ਪੰਪ ਹੈ ਕੀ? ਇਹ ਨਹੀਂ ਆਪਾਂ ਨੂੰ ਸਹੀ ਹੈਗਾ, ਕੂਲਰ ਹੀ ਲਿਆਣਾ ਪਵੇਗਾ।
ਓਏ ਉਹ ਤਾਂ ਲੈ ਆਵਾਂਗੇ, ਪਤਾ ਕੀ ਗੱਲ ਹੈ, ਜਵਾਕ ਹੈਗਾ, ਜਵਾਕ ਤਾਂ ਹੁਣ ਸੌਂ ਗਿਆ। ਚੱਲ ਮਾੜਾ ਮੋਟਾ ਕੁਝ ਕਰਦਾ ਹੀ ਹੈ, ਕੁਝ ਨਾ ਕੁਝ ਤਾਂ ਕੀਤਾ ਸੀ।
ਕਰਦਾ ਕੀ, ਇਹਨੂੰ ਆਪ ਸੰਭਾਲਣਾ ਪੈਣਾ ਹੈ ਆਪਾਂ ਨੂੰ, ਇਹਨੂੰ ਸੰਭਾਲਣਾ ਪੈਣਾ ਹੈ।
ਤੇ ਫਿਰ ਜਵਾਕ ਹੈ, ਜਵਾਕ ਨੂੰ ਤਾਂ ਸੰਭਾਲਣੇ ਪੈਣਾ ਹੈ ਕਿ ਹੁਣ ਕੀ ਕਰੀਏ।
ਨਾ, ਮੈਨੂੰ ਤਾਂ ਕੂਲਰ ਹੀ ਲਿਆ ਕੇ ਦੇ। ਇਹਨੇ ਨਾ ਰੋਟੀਆਂ ਵੀ ਖਾਣੀਆਂ ਨੇ।
ਤੇ ਰੋਟੀਆਂ ਤੇ ਜਵਾਕ ਨੇ ਖਾਣੀਆਂ ਨੂੰ, ਹੁਣ ਆਪਾਂ ਘਰੋਂ ਥੋੜਾ ਖਾਊਗਾ।
ਇਹ ਮਹਿੰਗਾ ਪਵੇਗਾ, ਇਹ ਤਾਂ ਕੂਲਰ ਨਾਲ ਹੀ ਆਪਾਂ ਨੂੰ ਮਹਿੰਗਾ ਪਵੇਗਾ।
ਉਹ ਕਿੰਨਾ ਕੁ ਮਹਿੰਗਾ ਪਊਗਾ, ਵਿਚਾਰਾ ਜਵਾਕ ਹੈਗਾ। ਚਲੋ ਉਹਨਾਂ ਕਹਿਤਾ, ਚਲੋ ਮੈਨੂੰ ਕਹੀਂ ਮੈਂ ਛੱਡ ਆਨਿਆ, ਹੋਰ ਕੀ ਹੈ।
ਹੋਰ ਅੱਜ ਤਾਂ ਕੂਲਰ ਹੀ ਆ ਜਾਵੇਗਾ, ਚਲੋ ਕੋਈ ਤਾਂ ਗਰਮੀ ਤੋਂ ਰਾਹਤ ਮਿਲੇਗੀ। ਇੰਨੀ ਬਹੁਤ ਗਰਮੀ ਪੈਂਦੀ ਪਈ ਹੈ।
ਤੇ ਅੱਜ ਤਾਂ ਕੋਈ ਆ ਲਾਈਟ ਵੀ ਕੱਟੀ ਗਈ। ਆ ਕੀ ਲੈ ਕੇ ਆ ਗਏ ਫਿਰ? ਉਹ ਪੂਰੀਆਂ ਲੈ ਕੇ ਭੇਜਾ ਸੀ।
ਇਹ ਉਹਦੇ ਨਾਲ ਵੱਡਾ ਟੁੱਲੂ ਪੰਪ ਹੈ। ਇਹ ਵੀ ਟੁੱਲੂ ਪੰਪ ਹੈ ਵੱਡਾ, ਉਹ ਨਾਲੋਂ ਸਸਤਾ ਵੀ ਹੈਗਾ ਇਹ।
ਸਸਤਾ ਨਾ ਮੈਨੂੰ ਤਾਂ ਨਹੀਂ ਲੱਗਦਾ।
ਸਸਤਾ ਹੈ। ਨਾ ਨਾ, ਇਹਦਾ ਮਾੜਾ ਭੁਜੀਆ ਖਾਂਦਾ ਮਾੜਾ ਮੋਟਾ ਹੈਗੇ, ਬਾਕੀ ਕੋਈ ਪੈਸੇ ਲਵੇਗਾ ਮਾੜੇ ਮੋਟੇ ਤੇ ਇਹ ਇਹ ਜ਼ਿਆਦਾ ਵਧੀਆ ਹੈਗਾ ਜੀ।
ਚੱਲ ਇਹ ਵੀ ਵੇਖ ਲੈਂਦੇ।
ਚੱਲ ਇੱਥੇ ਕੁਰਸੀ ਤੇ ਬਹਿ ਜਾ। ਆ ਲੈ ਦਾ ਭੁਜੀਆ ਕੋਲੇ ਰੱਖ ਲੈ ਤੇ ਆ ਚੱਕ ਪੰਪ ਆਦਾ ਲਾਈ ਦਾ। ਆਹ ਤਾਂ ਬੜਾ ਵਧੀਆ ਯਾਰ। ਵਾਕਿਆ ਟੁੱਲੂ ਪੰਪ ਟੁੱਲੂ ਪੰਪ ਹੀ ਹੈ। ਹਾਂ ਆਹੋ, ਆਹ ਸਹੀ ਹੈ।
ਵਧੀਆ ਯਾਰ, ਹਵਾ ਬੜੀ ਠੰਡੀ ਆਂਦੀ ਤੇ ਆ ਵੱਡਾ ਟੁੱਲੂ ਪੰਪ ਸਹੀ ਹੈ।
ਇਹ ਫੁਆਰਾ ਸਹੀ ਲਾਈ ਬੈਠਾ ਨਾ। ਚਲੋ ਜਾ ਰੱਖ ਲਾ।
ਖਤਮ ਹੋ ਗਿਆ ਤੇ ਮੈਂ ਹੁਣ ਅੰਕਲ ਨੂੰ ਖਾਣਾ ਤੇ ਭੁੱਖ ਲੱਗੀ ਮੈਨੂੰ ਹੁਣ। ਕਿਆ ਪਿਆ ਅੰਕਲ? ਅੰਕਲ, ਭੁੱਖ ਲੱਗੀ ਤੇ ਪੂਜਾ ਖਤਮ ਹੋ ਗਿਆ,
ਹਾਂ, ਤੇ ਭੁਜੀਆ ਯਾਰ ਖਾਧਾ ਤੇ ਤੂੰ ਪੈਕਟ ਦਾ ਤੂੰ ਖਾ। ਪੈਕਟ ਕਿੱਥੇ ਹੈਗਾ?
ਉਹ ਖਤਮ ਹੋ ਗਿਆ।
ਸਾਰਾ ਹੀ ਗੱਲ ਸਾਰੇ ਹੀ ਖਾ ਗਏ ਭੁਜੀਆ ਪੈਕਟ।
ਸਾਰਾ ਖਾ ਗਏ ਤਾਂ ਇਹ ਤਾਂ ਉਹਦੇ ਨਾਲੋਂ ਮਹਿੰਗਾ ਪੈ ਗਿਆ। ਇਹ ਤਾਂ ਇੱਕ ਦਿਨ ਚ ਇੱਕ ਪੈਕਟ ਖਾਵੇਗਾ ਤੇ ਕੀ ਬਣੇਗਾ? ਉਹ ਚੱਲ ਕਢਾ ਯਾਰ ਰਾਤ, ਅੱਜ ਦੀ ਤਾਂ ਰਾਤ ਕਢਾ ਦੇ, ਫਿਰ ਸਵੇਰੇ ਜਿਵੇਂ ਮਰਜ਼ੀ ਤੇਰਾ ਪ੍ਰਬੰਧ ਕਰ ਲਾਂਗੇ। ਨਿਕੰਮਾ ਕੋਈ ਆਣ ਦਾ ਸਾਨੂੰ ਹੀ ਲੱਭਦਾ। ਬਹਿ ਜਾ, ਚੱਲ ਚਲਾ, ਅੱਜ ਤਾਂ ਕੱਢ ਰਾਤ।
ਦੇ ਨਾ ਠੰਡੀਆਂ ਕੂਲਿੰਗਾਂ ਹੁਣ।
ਓਏ, ਆ ਕੀ ਕੀਤਾ ਈ?
ਆ ਕੀ ਕੀਤਾ ਈ?
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹੋ ਵਧੀਆ ਵਧੀਆ।
ਹੋਰ ਚਾਹ ਪਾਣੀ ਸੁਣਾ।
ਚਾਹ ਪਾਣੀ ਪੀ ਲੈਨੇ, ਬੜਾ ਗਰਮੀ ਹੈ, ਤੂੰ ਪੱਖਾ ਵੀ ਬੰਦ ਕਰ ਕਰੀ ਬੈਠੇ ਤੇ ਇੰਨਾ ਟੈਂਪਰੇਚਰ ਵਧਿਆ ਪਿਆ। ਉਹ ਤੂੰ ਕੋਈ ਕੂਲਰ ਦਾ ਇੰਤਜ਼ਾਮ ਕਰ ਲੈ, ਕੂਲਰ ਹੀ ਲਾਇਆ।
ਉਹ ਲਾਈਟ ਹੀ ਕੋਈ ਨਹੀਂ ਹੈਗੀ ਤੇ ਹੱਥ ਨਾਲ ਚੱਲਦੇ ਪਏ, ਲਾਈਟ ਕੋਈ ਨਹੀਂ ਹੈਗੀ ਤੇ ਕੂਲਰ ਹੈ ਯਾਰ, ਕੂਲਰ ਦਾ ਤਾਂ ਮੈਨੂੰ ਨਾ ਹੀ ਨਾ ਕੋਈ ਲਵੇ।
ਉਹ ਨਹੀਂ ਯਾਰ, ਤੂੰ ਮੈਂ ਤੈਨੂੰ ਚੁਕਾਣਾ, ਕੂਲਰ ਲਾਇਆ।
ਨਾ ਨਾ ਨਾ।
ਕੂਲਰ ਲਾਇਆ ਤੂੰ।
ਉਹ ਨਹੀਂ ਲੈਂਦਾ ਯਾਰ ਮੈਂ ਕੂਲਰ, ਕੂਲਰ ਤਾਂ ਬਸ ਨਾ ਹੀ ਨਾ ਲੈ ਤੂੰ। ਹੋਰ ਤੂੰ ਪਾਣੀ ਚਾਹ ਪਾਣੀ ਸੁਣਾ।
ਯਾਰ ਮੈਂ ਤੈਨੂੰ, ਤੂੰ ਆਪ ਵੀ ਮਰਦਾ ਪਿਆ, ਨਾਲ ਭੈਣ ਨੂੰ ਵੀ ਮਾਰੀ ਖੜਾ ਗਰਮੀ ਦੇ ਵਿੱਚ, ਤੇ ਕੂਲਰ ਲਾਇਆ।
ਮੈਨੂੰ ਤੂੰ ਨਾ ਹੀ ਨਾ ਲੈ ਕੂਲਰ।
ਉਹ ਤੇ ਜਲਾਲਾਬਾਦ ਬੜੇ ਸਸਤੇ ਮਿਲਦੇ ਪਏ ਨੇ ਕੂਲਰ ਤੇ ਏਸੀ।
ਨਹੀਂ ਮੈਂ
ਕੂਲਰ ਨਹੀਂ ਇਹ ਲਿਆਂਦਾ, ਕੂਲਰ ਤੇ ਲਿਆਂਦਾ ਹੀ ਨਹੀਂ।
ਕੂਲਰ ਦਾ ਨਾ ਮੇਰਾ ਨਾਂ ਲੈ ਤੇ ਨਾ ਮੈਂ ਡਾਂਗ ਲੈ ਕੇ ਲੱਗ ਜਾਣੀ ਮਗਰ ਤੇਰੇ।
ਐਵੇਂ ਯਾਰ ਲੱਗ ਜਾ ਸੀ ਮਗਰ ਤੂੰ ਯਾਰ, ਤੈਨੂੰ ਮੈਂ ਤਾਂ ਤੂੰ ਯਾਰ ਕੂਲਰ ਲਿਆ।
ਯਾਰ ਪੱਕਾ ਲਾਈਟ ਹੀ ਕੋਈ
ਐਨੀ ਵੀਰੇ ਜ਼ਿੱਦ ਨਾ ਕਰੋ।
ਨਹੀਂ ਨਹੀਂ, ਤੁਸੀਂ ਕੂਲਰ ਲਿਆਓ, ਤੁਹਾਡੇ ਘਰੇ ਕਿਸੇ ਰਿਸ਼ਤੇਦਾਰ ਨੇ ਨਹੀਂ ਆਣਾ ਇੰਨੀ ਗਰਮੀ ਦੇ ਵਿੱਚ।
ਨਹੀਂ ਕੂਲਰ।
ਨਾ ਆਵੇ, ਨਹੀਂ ਆਂਦਾ ਤਾਂ ਜਾ ਤੂੰ।
ਮੈਂ ਤਾਂ ਆਪ ਚੱਲਾਂ।
ਮੈਂ ਮੈਨੂੰ ਕੂਲਰ ਦਾ ਹੁਣ ਨਾ ਨਾ ਲੈ, ਮੈਂ ਡਾਂਗ ਲੈ ਤੇ ਮਗਰ ਲੱਗ ਜਾਣੀ।
ਆ ਐਵੇਂ ਲੱਗ ਜਾਣੀ ਤੇਰੀ ਜ਼ਰੂਰਤ ਤੇ ਮਗਰ ਲੱਗੇਗਾ, ਤੂੰ ਕੂਲਰ ਲਿਆ।
ਚੱਲ ਫਿਰ ਤੂੰ ਹੁਣ ਨਾਲ ਹੈ ਕੂਲਰ ਦਾ ਉਹਨਾਂ ਨਾਲ ਹੈ।
ਲੈ ਮੈਂ ਤੈਨੂੰ ਕਹਿੰਦਾ ਪਿਆ ਤੂੰ ਯਾਰ ਕੂਲਰ ਲਿਆ।
ਮੈਂ ਤੈਨੂੰ ਕਹਿੰਦਾ ਵੀ ਤੂੰ ਨਿਕਲ ਜਾ, ਬਸ ਕਰ ਤੂੰ ਜਾ, ਆ ਬਸ ਹਟ ਜਾ ਤੂੰ,
ਯਾਰ ਤੂੰ ਕੀ ਕਰ ਲੇਗਾ? ਮੈਂ ਕੂਲਰ ਲਿਆ, ਕੂਲਰ ਲਿਆ, ਉਹ ਕੂਲਰ ਲਿਆ। ਉਹ ਯਾਰ ਤੂੰ ਤਾਂ ਗਲ ਪੈਂਦਾ। ਉਹ ਨਹੀਂ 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 ਨਹੀਂ, ਨਹੀਂ ਨਾ ਲੈਂਦਾ ਯਾਰ ਕੂਲਰ ਦਾ, ਨਹੀਂ ਲੈਂਦਾ ਨਾ ਯਾਰ।
ਨਿਕਲ ਜਾ, ਨਿਕਲ ਜਾ ਤੂੰ।